ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੂੰ ਨਹੀਂ ਸਤਿ ਸ੍ਰੀ ਅਕਾਲ ਬੁਲਾਈ ਹੈ?
ਇੱਕ ਮਿੰਟ।
ਇੱਕ ਮਿੰਟ ਕੀ?
ਇੱਕ ਮਿੰਟ ਬਾਅਦ ਬੁਲਾਉਂਗਾ।
ਹਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਜੀ ਮੇਰੀ ਤਰਫੋਂ।
ਕਹਿ ਸਵਾਗਤ ਹੈ ਸਾਡੇ ਨਵੇਂ ਬਲੌਗ।
ਸਵਾਗਤ ਹੈ ਸਾਡੇ ਨਵੇਂ ਨਵੇਂ ਬਲੌਗ 'ਚ।
ਨਵੇਂ ਨਵੇਂ ਨਹੀਂ, ਅੱਜ ਦੇ ਅੱਜ ਦੇ ਨਵੇਂ ਬਲੌਗ 'ਚ।
ਨਵੇਂ ਨਵੇਂ ਹੀ ਹੈ।
ਅੱਜ ਦੇ ਨਵੇਂ ਬਲੌਗ।
ਤੇ ਆਪਾਂ ਕਰਦੇ ਬਲੌਗ ਦੀ ਸ਼ੁਰੂਆਤ। ਤੇ ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਏ ਦੁਕਾਨ ਤੇ। ਅੱਜ ਸ਼ੁਰੂ ਕੀਤੀ ਦੁਕਾਨ ਤੋਂ। ਇੱਥੋਂ ਲੈ ਕੇ ਜਾਣੇ ਵੈਲਡਿੰਗ ਰਾਡ।
ਵੈਲਡਿੰਗ ਰਾਡ, ਬਿਲਡਿੰਗ ਨਹੀਂ।
ਵੈਲਡਿੰਗ।
ਵੈਲਡਿੰਗ।
Welding rod. ਤੇ ਫਿਰ ਆਪਾਂ ਜਾਣਾ ਪਲਾਂਟ। ਪਲਾਂਟ ਦੇ ਵਿੱਚ ਅੱਜ ਆਪਾਂ
ਸਾਡਾ ਖੱਟਾ ਭੂੰਡ।
ਇਹ ਇਹਦੀ ਫੇਵਰੇਟ ਇੱਕ ਇਹ ਤੇ ਇੱਕ ਸੰਤਰੀ ਜੀ। ਇਹ ਬਹੁਤੇ ਬਲੌਗਾਂ 'ਚ ਤੁਹਾਨੂੰ ਵੇਖਣ ਨੂੰ ਮਿਲੀ ਹੋਣੀ। ਟੀ-ਸ਼ਰਟ ਇਹ ਦੋਵੇਂ ਨਹੀਂ ਲਾਹੁੰਦਾ, ਬਸ ਦੋ ਹੀ ਰੱਖਦਾ।
ਵੇਖੋ ਭਾਊ।
ਤੇ ਬਾਕੀ
ਆਪਣੀ ਫੇਵਰੇਟ ਲਾਲ। ਇਹ ਆਪਾਂ ਇਹ ਨਹੀਂ ਲਾਂਦੇ। ਨਹੀਂ ਪਾ ਧੋਤੀ ਦੀ ਸੀ ਕੱਲ ਇਹ, ਮੁੜ ਕੇ ਕਾਲੀ ਤੇ ਲਾਲ। ਡਿਊਟੀ ਤੇ ਮੁੜ ਕੇ
ਮੁੰਡਾ ਕਰਕੇ ਆਇਆ ਰਾਤ ਨੂੰ ਵੀ ਡਿਊਟੀ, ਤੇ ਅਸੀਂ ਫੇਰ ਇਹਨੂੰ ਉਠਾ ਕੇ ਲੈ ਗਏ ਵੀ ਆ ਜਾ ਚੱਲੀਏ।
ਨਹੀਂ, ਮੈਂ ਸੌਣਾ ਹੀ ਹੈ ਜਾ ਕੇ ਉੱਥੇ ਕੰਟੇਨਰ 'ਚ ਇਦਾਂ ਕਰਕੇ।
ਇਦਾਂ ਨਹੀਂ ਸੌਣਾ ਤੂੰ। ਅੱਜ ਰਾਤ ਨੂੰ ਵੀ ਡਿਊਟੀ ਪੂਰੀ ਚੱਲਣੀ ਹੈ।
ਅੱਜ ਟੀ ਗਾਰਡਰ ਵੀ ਕੱਢਣੇ।
ਅੱਜ ਟੀ ਗਾਰਡਰ ਕੱਢਣੇ ਰਾਤ ਨੂੰ, ਅੱਜ ਦਿਨ ਦਾ ਵੀ ਤੇ ਰਾਤ ਦਾ ਵੀ ਬਲੌਗ ਹੋਵੇ ਸ਼ਾਇਦ।
ਆਹੇ ਅੰਮੀ ਨਾਲ ਹੀ ਅਨਲੋਡ ਕਿੰਨੇ ਕਰਨੇ ਉੱਥੇ?
ਉਹ ਤੇ ਆਪਾਂ ਕਰਨਾ।
ਫੇਰ।
ਚਲੋ ਵੀ ਮਿਲਦੇ ਆ। ਆਹੋ ਲੈ। ਚਲੋ ਵੀ ਮਿਲਦੇ ਆ ਆਪਾਂ ਜਾ ਕੇ ਅੱਗੇ ਪਲਾਂਟ ਦੇ ਵਿੱਚ, ਆਪਣੇ ਬੰਦੇ ਉੱਥੇ ਕੀ ਕਰਦੇ ਆ ਤੇ ਕੀ ਨਹੀਂ ਕਰਦੇ, ਪਤਾ ਨਹੀਂ ਸੁੱਤੇ ਆ ਜਾਂ ਕੰਮ ਕਰਦੇ ਆ। ਤੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ ਜਾਂ ਹੋਰ ਕੋਈ ਤੁਸੀਂ ਕਹਿਣਾ ਚਾਹੁੰਦੇ ਹੋ, ਕੋਈ ਤੁਹਾਡੀ ਕਹਿਣ ਦੀ ਖੁਆਇਸ਼?
ਉੱਥੇ ਜਾ ਕੇ ਦੱਸਾਂਗੇ।
ਇਹਨਾਂ ਦੀਆਂ ਉਂਗਲਾਂ ਦਾ ਮਾਸ ਲੱਥ ਜਾਂਦਾ, ਇਹਨਾਂ ਦਾ ਮਾਸ ਹੀ ਮਾੜਾ, ਇੱਧਰ ਆਖੀ ਚ ਲੱਥ ਜੇ।
ਕਿੱਥੇ ਕਿੱਥੇ ਲੱਥਣੇ ਆ? ਲੱਥੇ ਆ ਯਾਰ ਮਾੜਾ ਮਾੜਾ। ਯਾਰ ਹੱਥ ਕਾਲੇ ਹੋ ਗਏ ਯਾਰ। ਓਏ ਕਾਲਾ ਹੋ ਗਿਆ ਯਾਰ ਹੱਥ।
ਆਏ ਹੁਣ।
ਹਾਂ, ਹੁਣ ਕੀ? ਖੁਸ਼ਕੀ ਪੈ ਗਈ ਯਾਰ, ਪਤਾ ਨਹੀਂ ਕੀ।
ਨਾ ਨਾ, ਮਾੜਾ ਨਹੀਂ ਕਹਿਣਾ ਆਪਾਂ।
ਆ ਦੇਖ। ਬਦਮਾਸ਼ ਹੁੰਦਾ ਹੈ ਪਹਿਲੇ ਜ਼ਮਾਨੇ, ਫੱਟ ਚੱਲੇ ਦੇ, ਫੱਟ ਚੱਲੇ ਦੇ, ਦੇਖ।
ਇੱਧਰ ਬਲੇਡ ਚੱਲੇ ਆ।
ਇੱਧਰ ਫੱਟ ਚੱਲੇ।
ਇੱਧਰ ਬਲੇਡ ਚੱਲੇ।
ਉਹਦੀਆਂ ਉਂਗਲਾਂ ਦੇ ਤੇ ਤੂੰ ਜੋ ਗਾੜੀ ਹੱਥ ਕਰ ਕਰ ਗਿਆ।
ਮੈਂ ਇੱਧਰ ਰੱਖਿਆ।
ਗਲਾਸ ਜੋ ਦੇਖ ਦੇ ਉਹ ਮੈਂ ਮਹਾ ਮਹਾ।
ਹਾਂ, ਠੀਕ ਹੈ, ਠੀਕ ਹੈ।
ਆ ਇਹ ਦੇਖ ਫੱਟ ਚੱਲੇ ਦੇ, ਇੱਧਰ ਦੱਸ ਤੂੰ, ਇਹ ਚੱਲੇ।
ਇਹ ਰਫਲ ਕਿਹੜੀ ਰਫਲ ਦੇ ਫਾਇਰ ਵੱਜੇ?
ਇਹ ਰਫਲ ਵੱਜੇ ਪਤਾ ਨਹੀਂ ਕਿਹੜੀ, M54 ਦੇ। ਭੈਣ ਦੀ ਆ ਫੈਰ ਸਾਲਾ ਵੱਜਿਆ ਪਰ ਰਿਵਰਸ ਗਿਆ ਮੁੜ ਕੇ ਮਾੜਾ।
ਬੁੜਕ ਗਿਆ।
ਲੋਹਾ ਹੀ ਗਾੜੀ।
ਲੋਹਾ ਹੀ ਗਾੜੀ ਸਾਲਾ। ਸੋਹਣੇ ਸਿੰਘ ਵਾਲੀ ਹੱਥ। ਓਏ ਏੜਾ ਏੜਾ ਹੱਥ ਕਰ ਗਾੜੀ, ਏੜਾ ਹੱਥ ਕਰ।
ਚਲੋ ਵੀ ਸਮਾਨ ਲੈ ਲਈਏ, ਫਿਰ ਮਿਲਦੇ ਤੁਹਾਨੂੰ। ਲੋ ਵੀ ਮਿੱਤਰੋ, ਆਪਾਂ ਆਏ ਸੀ ਪਲਾਂਟ 'ਚ ਤੇ ਪਲਾਂਟ 'ਚ ਤੇ ਅੱਜ ਛੁੱਟੀ ਹੈ। ਅੱਜ ਕਹਿੰਦੇ ਹੈਗਾ ਲੇਬਰ ਡੇ। ਲੇਬਰ ਡੇ ਹੈਗਾ ਤੇ ਸਾਰੇ ਬੰਨੇ ਛੁੱਟੀ ਛੁੱਟੀ। ਤੇ ਇੱਧਰ ਟੈਂਕੀ ਨੂੰ ਵੈਲਡਿੰਗ।
ਭਾਜੀ ਹੋਣੀ ਕਿੱਥੇ ਗਏ? ਹੈਂ? ਲੇਬਰ ਡੇ ਦਾ ਕਰਕੇ ਛੁੱਟੀ, ਪਲਾਂਟ 'ਚ ਪਈ ਸਾਰੇ ਸੁੰਨਸਾਨ। ਗੱਡੀ ਟੈਂਕੀ ਲਿਆਂਦੀ ਆ ਵੈਲਡਿੰਗ ਕਰਾਉਣ ਵਾਸਤੇ। ਕ੍ਰੇਨ ਚੱਲ ਪਈ, ਚੱਲ ਪਈ, ਚਲਾਤੀ ਕ੍ਰੇਨ। ਬੜੇ ਦਿਨਾਂ ਬਾਅਦ ਆ ਤੂੰ ਕੋਚ ਸਾਹਿਬ ਆ ਤੂੰ। ਰੇਸ ਘੱਟ ਕਰ ਲਿਆ ਕਰ। ਤੂੰ ਵੀ ਉਹਦੇ ਵਾਂਗੂ।
ਪੈਡਲ ਇਹਦਾ ਉਹ ਲਾ ਕੇ ਹੁੰਦਾ।
ਆ ਥੂ ਥੂ। ਪੂਰਾ ਕਛੂ ਜਿਹਾ ਹੀ ਲੱਗਦਾ ਜੀ। ਕਛੂ ਘੁੰਮਾ ਜਾਂ ਕਿੱਡੇ ਜ਼ੋਰ ਨਾਲ ਘੁੰਮਾ। ਚੱਲ ਸ਼ੇਰਾ। ਹੁਣ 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 ਜਾਊਗੀ। ਕੀ ਹੋਇਆ, ਬਿਮਾਰ ਹੋ ਗਈ? ਲਓ ਮਿੱਤਰੋ, ਇਹ ਮਸ਼ੀਨ ਸਾਡੀ ਬਿਮਾਰ ਹੀ ਆ।
ਫੇਰ ਬਿਮਾਰ ਹੋ ਗਈ। ਕੋਈ ਬੰਦਾ ਨਹੀਂ ਡਿਊਟੀ ਤੇ ਆਏ, ਬਸ ਸਾਡਾ ਬਿਲਡਰ, ਸਾਡਾ ਹੀ ਕੰਮ ਚੱਲਦਾ। ਐ ਵੀ। ਇਹਨੇ ਸ਼ਿਕਾਰੀ ਥੱਲੇ ਖਲੋਤੇ। ਮੁਸ਼ਕ।
Hi guys.
ਭਾਈ ਪਰਨਾ ਬਹੁਤ ਟੌਪ ਦਾ ਬੰਦਾ। ਕਾਲਾ ਕਾਲਾ ਤੇਰਾ ਰੰਗ ਤੇ ਕਾਲਾ ਤੇਰਾ ਪਰਨਾ। ਭਰ ਗਿਆ।
ਅੱਜ ਅਸੀਂ ਤੇਲ ਕੱਢ ਰਹੇ ਆ, ਚੋਰੀ ਕਰ। ਓਏ ਉਰੇ ਆ ਗਿਆ।
ਦੱਸ।
ਉਰੇ ਆ।
ਇੱਥੋਂ ਦੱਸ ਦੇ।
ਨਾ, ਹੌਲੀ ਦੱਸਣੀ ਨਾ ਗੱਲ। ਅੱਜ ਜਿੰਨਾ ਵੀ ਤੇਲ ਕੱਢਣਾ ਸਾਰਾ ਵੇਚ ਕੇ ਆਉਣਾ। ਠੀਕ ਆ, ਇੱਧਰ ਹੈ।
ਓਏ, ਐਦਾਂ ਕਰੋ। ਫੋਟੋ ਖਿੱਚ ਲਈ ਤੁਹਾਡੀ।
ਸੈਂਟਰ ਹੀ ਥੋੜਾ ਪਿਛਾਂਹ ਹੋ ਕੇ ਰਹਿ।
ਸਿੱਧਾ।
ਹਾਂ, ਇੱਥੇ। ਇੱਥੋਂ ਨਹੀਂ ਬੈਂਡ ਘੁਮਾਉਣਾ ਕੱਲਾ ਤੂੰ।
ਬਸ ਏੜਾ ਤੇ ਲਾ ਸਕਦਾ ਤੂੰ।
ਹਾਂ।
ਬੈਂਡ ਘੁਮਾ ਕੱਲਾ। ਲੈ, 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 ਲੈ।
ਅੱਜ ਦੀ ਦਿਨ ਦੀ ਡਿਊਟੀ ਪੂਰੀ ਕਰਕੇ ਹੁਣ ਚੱਲੇ ਆਪਾਂ
ਬਾਜ਼ਾਰ।
ਬਾਜ਼ਾਰ, ਬਾਜ਼ਾਰੋਂ ਕੀ ਕੀ ਲਿਆਉਣਾ?
ਸਬਜ਼ੀ ਲਿਆਣੀ ਆ, ਆਲੂ ਗੰਢੇ ਵਗੈਰਾ ਸ਼ਗੈਰਾ, ਹੋਰ ਕੀ ਲਿਆਉਣਾ? ਆਲੂ ਖਾ ਖਾ ਕੇ, ਆਲੂ ਤਾਂ ਆਪਾਂ ਖਾਂਦੇ ਨਹੀਂ ਆ।
ਸਾਡਾ ਤਾਂ ਕਹਿ ਕੋਈ ਹਾਲ ਨਹੀਂ, ਬਸ ਡਿਊਟੀ ਕਰ ਲਓ, ਪਕਾ ਲਓ, ਖਾ ਲਓ।
ਖਾ ਲਓ, ਸਵੇਰੇ ਏਦਾਂ ਹੀ ਮਰ ਮੁਰ ਜਾਣਾ ਕਿਤੇ।
ਏਦਾਂ ਹੀ ਜ਼ਿੰਦਗੀ ਲੰਘ ਜਾਣੀ।
ਡੱਬਿਆਂ 'ਚ ਪੈਕ ਹੋ ਕੇ ਜਾਣਾ ਲੱਗਦਾ ਮੈਨੂੰ ਬੰਬੇ।
ਹਾਂ, ਆ ਵੀ ਗੱਲ।
ਪੱਦ ਵੀ ਮਾਰ ਲਿਆ ਤੂੰ ਵਿੱਚ। ਪੱਦ ਬਹੁਤ ਮਾਰਦਾ, ਉਹ ਆ ਗਈ ਡਰ ਡਰ ਕੇ ਚੱਲਣ।
ਇਹ ਵੀ ਗੱਲ ਵੱਡੀ।
ਇਹ ਕੁੜੀ ਡਰ ਡਰ ਕੇ ਸਕੂਟੀ ਚਲਾਣ ਡਈ ਨਾ।
ਉਹ ਸਿੱਖਣ ਡਈ ਯਾਰ ਇਹ।
ਸਿੱਖਣ ਨਹੀਂ ਡਈ। ਬੈਟਰੀ ਵਾਲੀ ਅੱਗ ਵੀ ਲੱਗ ਜਾਂਦੀ ਹੁੰਦੀ, ਭੈਣ ਉਹਦੀ ਨਿੱਕੀ ਪਿੱਛੇ ਚੜ੍ਹੀ ਦੀ ਐ। ਅੱਖਾਂ ਇੱਧਰ ਹੀ ਆ।
ਲੂਨਾ ਡਰੀ ਪਈ ਆ।
ਹਾਂ, ਹੈ ਨਹੀਂ ਟ੍ਰੇਨਰ। ਅੱਗੇ ਦਿਨ ਕਹੇ ਖੱਡੇ ਬੜਾ ਡੂੰਘਾ ਹੀ ਕਸਮ।
ਆ ਖੱਡਾ ਬੜਾ ਡੂੰਘਾ ਉਹ
ਕੁੜੀ ਹੋਵੇ ਦਾ ਦੇਖੋ।
ਨੀਂਦਾ ਕੱਖ ਨੀ ਆ ਪਾਣੀ ਦੀਦਾ
ਨਾਲਾ ਆ, ਟੱਟੀ ਟੁੱਟੀ ਇੱਧਰ ਹੀ ਜਾਂਦੀ ਹੈ।
ਥੱਲੇ।
ਇਹ ਚ ਡਿੱਗ ਪਏ ਬੰਦਾ ਤਾਂ ਨਿਕਲਿਆ ਨਹੀਂ ਜਾਣਾ।
ਨਿਕਲਿਆ ਨਹੀਂ ਜਾਣਾ, ਇਹ 'ਚ ਹੀ ਪੈ ਰਹਿਣਾ, ਐਡਾ ਡੂੰਘਾ ਨਾਲਾ ਪਿਆ।
ਉਹ ਨਾਲੇ ਦੇ ਉੱਤੇ ਹੀ ਰੋਡ ਹੀ ਆ ਇਹ।
ਉਧਰੇ ਡਾਂਸ ਹੁੰਦੇ ਨਿੱਕੀਆਂ ਨਿੱਕੀਆਂ ਕੁੜੀਆਂ
ਆਈ ਉਹ ਪਰਲੀ
ਆ ਵੀ ਸਾਡੇ ਵਰਗੇ ਸਮਾਨ ਸਬਜ਼ੀ ਪਬਜੀ ਲੈ ਕੇ ਆਈ ਜਾਂਦੇ।
ਹੂੰ।
ਆਪਾਂ ਵੀ ਇਦਾਂ ਚੁੱਕ ਕੇ ਤੁਰੇ ਆਉਣਾ ਆਉਂਦੇ।
ਆਉਂਦੇ ਆਉਂਦੇ ਇੱਕ ਸਾਈਡ ਬਾਂਹ ਲਮਕ ਜਾਂਦੀ ਭੈਣ ਦੀ। ਆਪਾਂ ਸਿੱਧੇ ਆਪਾਂ ਮੈਂ ਦੇਖ ਲੈਣਾ ਆਪਣੇ ਹਿਸਾਬ 'ਚ ਜਿਹੜਾ ਚੁੱਕਣਾ।
ਅੱਜ ਤੈਨੂੰ ਚੁਕਾਉਣੇ ਗੰਢੇ 5 ਕਿਲੋ।
ਬਣਾਉਣਾ ਕੀ ਅੱਜ?
ਹਾਂ, ਇਹ ਬਣਾਉਣਾ ਉਹ ਬਾਅਦ ਚ ਵੇਖੀ ਜਾਊ, ਪਹਿਲਾਂ ਤੈਨੂੰ ਗੰਢੇ ਚੁਕਾਉਣੇ।
ਇਹ ਹੈ ਸ਼੍ਰੀ ਹਨੂੰਮਾਨ ਜੀ ਕਾ ਮੰਦਿਰ,
ਮੰਦਰ। ਇਹ ਬਿਲਡਿੰਗਾਂ ਇੱਥੋਂ ਸ਼ੁਰੂ ਹੁੰਦੇ ਜਾਂ ਨਾਲ ਨਾਲ ਬਿਲਡਿੰਗਾਂ ਬਿਲਡਿੰਗਾਂ ਤੁਰੀਆਂ ਜਾਂਦੀਆਂ ਇਹ ਪਹਾੜ ਦੇ ਸਾਈਡ ਦੇ ਨਾਲ ਨਾਲ।
ਬਜਰੰਗ ਬਲੀ ਦਾ।
ਇਹ 25 ਸੈਕਟਰ ਗਾੜੀ 24, 24 ਤੋਂ ਬਾਅਦ 19 ਆ ਜਾਂਦਾ ਨਾ ਸਿੱਧਾ, ਬਾਕੀ ਪਰੇ ਨੂੰ ਪੈ ਜਾਂਦਾ 16 17।
ਹਾਂ, 19, 16, 17।
ਐਦਾਂ ਦੀ ਬਲੈਰੋ ਹੋਈ ਉੱਥੇ।
ਕੁਲਦੀਪ
ਐਦਾਂ ਹੀ ਉਹਦੀ ਆਵਾਜ਼ ਆਉਂਦੀ।
ਦੁਸ਼ਮਣ ਨਾ ਮਾਰੇ ਇੱਥੇ ਆਪਣੇ ਦੀਆਂ ਤੋਕਾਂ ਨੇ ਅੰਮ੍ਰਿਤ।
ਲੋ ਵੀ ਮਿੱਤਰੋ, ਬਹੁਤ ਭੀੜ ਹੋ ਗਈ, ਆਪਣੇ ਬੰਦੇ ਗੁੰਮ ਹੋ ਗਏ ਦੋਵੇਂ, ਕਿੱਥੇ ਕਿੱਥੇ ਚੱਲ ਗਏ ਤਾਂ। ਆਪਾਂ ਖਰੀਦਣੀ ਸਬਜ਼ੀ ਸੁਬਜ਼ੀ, ਆਪਾਂ ਗਾਂਹ ਕੀ ਲੈਣਾ, ਆਪਾਂ ਇੱਥੋਂ ਹੀ ਵਾਪਸ ਚੱਲੀਏ ਖਰੀਦ ਖਰੂਦ। ਉਹਨਾਂ ਨੂੰ ਦੋ ਘੁੰਮਣ ਫਿਰਨ। ਪਤਾ ਨਹੀਂ ਕਹਾਂ ਗਿਆ। ਰਬੜ ਦੇ ਭਾਂਡੇ। ਇਹ ਕਿੰਨੇ ਦਾ ਕੜਾਈ ਛੋਟਾ? ਲੋ ਮਿੱਤਰੋ, ਹਨੇਰਾ ਹੋ ਗਿਆ ਤੇ ਸਾਡਾ ਬੰਦਾ ਗਾਇਬ ਹੋ ਗਿਆ ਕੋਨੋਂ ਡੀਕਣ ਦਾ। ਪਤਾ ਨਹੀਂ ਕਿੱਥੇ ਗਾਇਬ ਹੋ ਗਿਆ ਸ਼ਮੀ ਬਦਮਾਸ਼। ਸਮਾਨ ਲੈ ਲਿਆ ਆਏ ਤੇ ਮੇਰੇ ਫੋਨ ਦੀ ਲਿਮਟ ਹੀ ਕ੍ਰਾਸ ਹੋ ਗਈ, ਪੈਸੇ ਕਰਨੇ ਆ। ਸ਼ਮੀ ਬਦਮਾਸ਼ ਇੱਥੇ ਖਲੋ, ਮੈਂ ਦੇਖ ਕੇ ਆਉਣਾ ਉਹਨੂੰ। ਸ਼ਮੀ ਬਦਮਾਸ਼ ਨੂੰ ਵੇਖ ਕੇ, ਸ਼ਮੀ ਬਦਮਾਸ਼।
ਕਿੱਥੇ ਹੀ ਲੱਗ
10 ਵਾਲੇ, 5 ਵਾਲੇ, 10 ਵਾਲੇ, 5 ਵਾਲੇ, 10 ਵਾਲੇ।
ਉਹ ਆ ਜਾ ਬਦਮਾਸ਼, ਤੂੰ ਗਾਇਬ ਹੀ ਹੋਇਆ ਰਹਿਣਾ। ਕੀ ਲਿਆਈ?
ਚੁਕੰਦਰ।
ਉਹਨੂੰ ਕਰ ਹਲਦੀ ਵਾਲੇ ਨੂੰ 50 ਰੁਪਏ।
ਕਿੱਥੇ ਆ?
ਉਹ ਉੱਥੇ ਆ ਗਾੜੀ। ਤੈਨੂੰ ਮੈਂ ਲੱਭਣ ਆਇਆ ਸੀ। ਮਾਂ ਸ਼ੰਮੀ, ਸ਼ੰਮੀ ਬਦਮਾਸ਼ ਗੁੰਮ ਹੋ ਗਿਆ। ਸ਼ੰਮੀ ਬਦਮਾਸ਼ ਆਲੂ ਲਈ ਫਿਰਦਾ। ਸ਼ੰਮੀ ਬਦਮਾਸ਼, ਸ਼ੰਮੀ ਬਦਮਾਸ਼ ਲਈ ਅਸੀਂ ਆਲੂ ਲੈ ਆਓ ਜੀ। ਲੱਭ ਕੇ ਲਿਆਇਆ ਮੈਂ ਇਹਨੂੰ। ਹਲਦੀ ਦੇ 50 ਰੁਪਏ ਕਰ।
पहले से पैसा डाल के। अरे रुको, धरा वहीं पे आई था याਰ। ਕਿੱਥੇ ਆ 50 ਸਕੈਨਰ ਇਹਦਾ?
ਸ਼ਰਟਾਂ ਲਓ, ਚੱਟੀਆਂ ਸ਼ਰਟਾਂ।
हाँ, हाँ, हाँ।
100 ਦੇ 5 ਕਿਲੋ ਗੰਡੇ ਗੰਡੇ। ਜਰਾਬਾਂ ਲੈਣੀਆਂ ਨੇ। ਬਦਮਾਸ਼ ਕਿੱਥੇ ਰਹਿ ਗਿਆ? ਤੂੰ ਉਹਨੂੰ ਨਾਲ ਹੀ ਲੈ ਕੇ ਆਉਣਾ ਸੀ ਯਾਰ, ਪਿੱਛੇ ਕਾਹਤੋਂ ਛੱਡ ਗਿਆ? ਫੇਰ ਕਿਤੇ ਨਹੀਂ ਦਿਖਣ ਦਿਆ। ਜਾ ਲੈ ਗਿਆ। ਬਦਮਾਸ਼ ਗੁੰਮ ਹੋ ਜਾਣਾ।